ਅੱਜ ਆਪਾਂ ਤਸਵੀਰਾਂ ਦੀ ਮਦਦ ਨਾਲ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਸਿੱਖਾਂਗੇ। ਆਓ ਸ਼ੁਰੂ ਕਰੀਏ। ਉਹ ਥਾਂ ਜਿੱਥੇ ਚਾਰ ਰਸਤੇ ਮਿਲਦੇ ਹੋਣ, ਚੁਰਸਤਾ। ਇੱਕੋ ਵਾਰ ਜਨਮ ਲੈਣ ਵਾਲੇ ਦੋ ਬੱਚੇ, ਜੌੜੇ। ਭੇਡਾਂ ਬੱਕਰੀਆਂ ਦਾ ਇਕੱਠ, ਇੱਜੜ। ਭੇਡਾਂ ਬੱਕਰੀਆਂ ਚਾਰਨ ਵਾਲਾ, ਆਜੜੀ। ਇੱਕੋ ਜਮਾਤ ਵਿੱਚ ਪੜ੍ਹਨ ਵਾਲੇ ਬੱਚੇ, ਸਹਿਪਾਠੀ। ਲਗਾਤਾਰ ਕਈ ਘੰਟੇ ਪੈਣ ਵਾਲਾ ਮੀਂਹ, ਝੜੀ। ਜੋ ਚੰਗੀ ਤਰ੍ਹਾਂ ਨਾ ਭਰਿਆ ਹੋਵੇ, ਊਣਾ। ਕੈਦੀਆਂ ਨੂੰ ਬੰਦ ਰੱਖਣ ਦੀ ਥਾਂ, ਜੇਲ੍ਹ। ਪਰਮਾਤਮਾ ਦੀ ਹੋਂਦ ਨੂੰ ਮੰਨਣ ਵਾਲਾ, ਆਸਤਕ। ਘੋੜੇ ਦੀ ਸਵਾਰੀ ਕਰਨ ਵਾਲਾ, ਘੋੜਸਵਾਰ। ਕਿਸੇ ਵੱਲੋਂ ਪਿਆਰ ਵਜੋਂ ਦਿੱਤੀ ਗਈ ਚੀਜ਼, ਤੋਹਫ਼ਾ। ਉਹ ਧਰਤੀ ਜਿੱਥੇ ਦੂਰ ਤੱਕ ਰੇਤ ਹੀ ਰੇਤ ਹੋਵੇ, ਮਾਰੂਥਲ। ਸਾਲ ਪਿੱਛੋਂ ਆਈ ਜਨਮ ਦੀ ਤਰੀਕ, ਜਨਮ ਦਿਨ। ਜਿਸ ਬੰਦੂਕ ਦੀਆਂ ਦੋ ਨਾਲੀਆਂ ਹੋਣ, ਦੁਨਾਲੀ। ਅਸਮਾਨ ਵਿੱਚ ਇਕੱਠੇ ਉੱਡਦੇ ਪੰਛੀ, ਡਾਰ। ਜਿਸ ਦਿਨ ਪੂਰਾ ਚੰਨ ਚੜ੍ਹਿਆ ਹੋਵੇ, ਪੂਰਨਮਾਸ਼ੀ। ਭੇਡ ਦਾ ਛੋਟਾ ਬੱਚਾ, ਲੇਲਾ। ਉਹ ਥਾਂ ਜਿੱਥੇ ਮੁਰਦੇ ਸਾੜੇ ਜਾਣ, ਸ਼ਮਸ਼ਾਨ ਘਾਟ। ਉਹ ਥਾਂ ਜਿੱਥੇ ਮੁਰਦਿਆਂ ਨੂੰ ਦਬਾਇਆ ਜਾਵੇ, ਕਬਰਿਸਤਾਨ। ਜਿੱਥੇ ਕੱਚੀਆਂ ਇੱਟਾਂ ਪਕਾਈਆਂ ਜਾਣ, ਭੱਠਾ।
ਜਿਸ ਦੀ ਰੀੜ੍ਹ ਦੀ ਹੱਡੀ ਪੱਕੇ ਤੌਰ ਤੇ ਝੁਕੀ ਹੋਵੇ, ਕੁੱਬਾ। ਜਿਹੜੇ ਜਾਨਵਰ ਘਰ ਵਿੱਚ ਰੱਖੇ ਜਾਣ, ਪਾਲਤੂ। ਉਹ ਥਾਂ ਜਿੱਥੇ ਜਾਨਵਰ ਅਤੇ ਪੰਛੀ ਰੱਖੇ ਹੋਣ, ਚਿੜੀਆਘਰ। ਜਿਸ ਦੀ ਇੱਕ ਅੱਖ ਵਿੱਚ ਥੋੜ੍ਹਾ ਜਿਹਾ ਨੁਕਸ ਹੋਵੇ, ਕਾਣਾ। ਜਿਸ ਨੂੰ ਅੱਖਾਂ ਤੋਂ ਵਿਖਾਈ ਨਾ ਦੇਵੇ, ਅੰਨ੍ਹਾ। ਉਹ ਜ਼ਖਮ ਜੋ ਕੱਚਾ ਹੋਵੇ, ਅੱਲਾ। ਪੰਛੀਆਂ ਦਾ ਘਰ, ਆਲ੍ਹਣਾ। ਜਿਹੜਾ ਜਾਨਵਰ ਮਾਸ ਨਾ ਖਾਵੇ, ਸ਼ਾਕਾਹਾਰੀ। ਮਾਸ ਖਾਣ ਵਾਲਾ ਜਾਨਵਰ, ਮਾਸਾਹਾਰੀ। ਘੋੜਿਆਂ ਦੇ ਬੰਨ੍ਹਣ ਦੀ ਥਾਂ, ਤਬੇਲਾ। ਮਰੇ ਹੋਏ ਜੀਵਾਂ ਦਾ ਮਾਸ ਖਾਣ ਵਾਲਾ, ਮੁਰਦਾਖੋਰ। ਜਿਸ ਨੂੰ ਸ਼ਰਾਬ ਪੀਣ ਦੀ ਆਦਤ ਪੈ ਜਾਵੇ, ਸ਼ਰਾਬੀ। ਤੀਰ ਚਲਾਉਣ ਵਾਲਾ, ਤੀਰ ਅੰਦਾਜ਼। ਪਹਿਲਵਾਨਾਂ ਦਾ ਘੋਲ, ਛਿੰਝ। ਚਾਰ ਪੈਰਾਂ ਵਾਲਾ ਜੀਵ, ਚੌਪਾਇਆ। ਪੁਲਾੜ ਵਿੱਚ ਜਾਣ ਵਾਲਾ ਸਾਧਨ, ਸਪੇਸ ਸ਼ਟਲ। ਦੇਸ਼ ਲਈ ਜਾਨ ਦੇਣ ਵਾਲਾ, ਸ਼ਹੀਦ। ਦੇਸ਼ ਦੀ ਸਰਹੱਦ ਤੇ ਰਾਖੀ ਕਰਨ ਵਾਲਾ, ਫੌਜੀ। ਮਿੱਟੀ ਦੇ ਭਾਂਡੇ ਬਣਾਉਣ ਵਾਲਾ, ਘੁਮਿਆਰ। ਗਲੀਆਂ ਨਾਲੀਆਂ ਦੀ ਸਫਾਈ ਕਰਨ ਵਾਲਾ, ਜਮਾਂਦਾਰ। ਖੇਡਾਂ ਵਿੱਚ ਭਾਗ ਲੈਣ ਵਾਲਾ, ਖਿਡਾਰੀ।
ਕਿਤਾਬਾਂ ਲਿਖਣ ਵਾਲਾ ਲਿਖਾਰੀ। ਮਰੀਜ਼ਾਂ ਦਾ ਇਲਾਜ ਕਰਨ ਵਾਲਾ ਡਾਕਟਰ। ਕੱਪੜੇ ਸਿਉਣ ਵਾਲਾ ਦਰਜੀ। ਦੁੱਧ ਵੇਚਣ ਦਾ ਕੰਮ ਕਰਨ ਵਾਲਾ ਦੋਧੀ। ਰਸੋਈ ਵਿੱਚ ਭੋਜਨ ਤਿਆਰ ਕਰਨ ਵਾਲਾ ਰਸੋਈਆ। ਹਵਾਈ ਜਹਾਜ਼ ਉਡਾਉਣ ਵਾਲਾ ਪਾਇਲਟ। ਬੱਚਿਆਂ ਨੂੰ ਪੜ੍ਹਾਉਣ ਵਾਲਾ ਅਧਿਆਪਕ। ਚਿੱਠੀਆਂ ਵੰਡਣ ਵਾਲਾ ਡਾਕੀਆ। ਗੀਤ ਗਾਉਣ ਵਾਲਾ ਗਾਇਕ। ਰਾਤ ਸਮੇਂ ਨਿਗਰਾਨੀ ਕਰਨ ਵਾਲਾ ਚੌਕੀਦਾਰ। ਬੂਟ ਜੁੱਤੀਆਂ ਗੰਢਣ ਵਾਲਾ ਮੋਚੀ। ਲੱਕੜੀ ਦਾ ਕੰਮ ਕਰਨ ਵਾਲਾ ਤਰਖਾਣ। ਟੈਕਸੀ ਚਲਾਉਣ ਵਾਲਾ ਡਰਾਈਵਰ। ਕੈਮਰੇ ਨਾਲ ਫੋਟੋ ਖਿੱਚਣ ਵਾਲਾ ਫੋਟੋਗ੍ਰਾਫਰ। ਅਦਾਲਤ ਵਿੱਚ ਮੁਕੱਦਮਾ ਲੜਨ ਵਾਲਾ ਵਕੀਲ। ਲੱਕੜਾਂ ਕੱਟਣ ਵਾਲਾ ਲੱਕੜਹਾਰਾ।
Thank you for watching. Video को लाइक करें, चैनल को सब्सक्राइब करें।